ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਅੱਜ ਤਿੰਨ ਨਾਗ ਦਿਖਾਊਂਗਾ, ਜਿਹਦੇ ਵਿੱਚ ਦੋ ਝੋਟੀਆਂ ਹੋਣਗੀਆਂ ਦੋਸਤੋ, ਇੱਕ ਨੀਲੀ ਰਾਵੀ ਤੇ ਇੱਕ ਮੋਹਰਾ, ਤੇ ਇੱਕ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਊਂਗਾ। ਤੁਹਾਨੂੰ ਪਤਾ ਹੀ ਹੈ ਵੀ ਤੋਕੜ ਗੱਬਣ ਪਸ਼ੂ ਬਹੁਤ ਘੱਟ ਮਿਲਦਾ ਤੇ ਇਸ ਟਾਈਮ ਇਹ ਦੋਸਤੋ ਅਵੇਲੇਬਲ ਹੈ। ਤੁਹਾਨੂੰ ਇਹ ਤੋਰ ਕੇ ਦਿਖਾਊਂਗਾ ਤਿੰਨੇ ਨਾਗ ਹੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਾਗ ਪਸੰਦ ਆਵੇ ਦੋਸਤੋ, ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਪਸ਼ੂ ਵਿਕਰੀ ਵਾਸਤੇ ਹੁੰਦੇ ਆਪਣੇ ਕੋਲ ਹਨਾ?
ਹਾਂਜੀ ਹਾਂਜੀ।
ਠੀਕ ਹੈ, ਨਾਂ ਦੱਸ ਦੀ ਆਪਣਾ।
ਨਾਮ ਆਕਾਸ਼ ਸਿੰਘ ਜੀ, ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਤਿੰਨ ਨਾਗ ਅੱਜ ਹੈਗੇ ਆ, ਜਿਹਦੇ ਵਿੱਚ ਇੱਕ ਤਾਂ ਤੋਕੜ ਗੱਬਣ ਮੱਝ ਹੋ ਗਈ ਹਨਾ, ਉਹ ਤਾਂ ਚੱਲ ਲਾਸਟ ਤੇ ਦੇਖਾਂਗੇ।
ਹਾਂਜੀ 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 ਹਾਂਜੀ
ਇੱਕ ਛੋਟੀ ਕੱਟੀ ਹੈ, ਮੰਨ ਕੇ ਚੱਲ ਵੀ ਤਿੰਨਾਂ ਨਗਾਂ ਨਾਲੋਂ ਨੀਲੀ ਰਾਵੀ ਹੈ, ਤੇ ਕਿੰਨੇ ਟਾਈਮ ਦੀ ਹੋਊਗੀ ਅੰਦਾਜ਼ਾ ਇਹ?
ਹਾਂਜੀ ਹਾਂਜੀ। ਇਹ ਹੈਗੀ ਹੈ ਜੀ, ਮੰਨ ਕੇ ਚੱਲੋ ਡੇਢ ਕੁ ਸਾਲ ਤੋਂ ਮਹੀਨਾ ਘੱਟ ਹੋਊਗੀ।
ਘੱਟ ਆ।
ਹਾਂ, ਮਹੀਨਾ ਕੁ ਜਾਂ ਮੰਨ ਕੇ ਚੱਲੋ ਮਹੀਨਾ ਡੇਢ ਮਹੀਨਾ।
ਅੱਛਾ ਠੀਕ ਹੈ, ਮੰਨ ਕੇ ਚੱਲ ਵੀ ਹੈਗੀ ਆ ਸੋਲਾਂ ਸਤਾਰਾਂ ਮਹੀਨਿਆਂ ਦੀ।
ਹਾਂ, ਝੋਲੀ ਝੋਲੀ ਦੀ ਸਾਫ ਹੈ ਜੀ ਬਿਲਕੁਲ।
ਠੀਕ ਹੈ, ਤੇ ਖੋਲ ਖਾਂ ਨੂੰ ਤੋਰ ਕੇ ਦੇਖੀ, ਰੇਟ ਕੀ ਹੋਊਗਾ ਇਹਦਾ?
ਰੇਟ ਇਹਦਾ ਆਪਾਂ ਕਰਦੇ ਹੈਗੇ ਜੀ ਬਿਆਲੀ ਹਜ਼ਾਰ ਰੁਪਈਆ।
ਬਿਆਲੀ ਹਜ਼ਾਰ।
ਹਾਂਜੀ
ਖੋਲ ਲਿਆ ਦੋਸਤੋ, ਬਿਆਲੀ ਹਜ਼ਾਰ ਰੇਟ। ਇਹ ਸੋਲਾਂ ਸਤਾਰਾਂ ਮਹੀਨੇ ਉਮਰ, ਨੀਲੀ ਰਾਵੀ ਨਸਲ ਦੀ ਕੱਟੀ ਤੁਹਾਨੂੰ ਦਿਖਾਉਣਾ ਪਹਿਲੇ ਨੰਬਰ ਵਾਲੇ। ਕਟਿੰਗ ਹੋਈ ਵੀ ਹੈ ਦੋਸਤੋ, ਵੈਸੇ ਢਾਂਚਾ ਸੋਹਣਾ, ਸਵੀ ਚੰਗੀ ਹੈ ਤੇ ਰਾਜੀ ਹੈ ਕੱਟੀ।
ਹਨਾ।
ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ, ਠੀਕ ਹੈ। ਵੈਸੇ ਸੰਵੀ ਹੋਈ ਹੈ, ਰਾਜੀ ਹੈ ਦੋਸਤੋ ਇਹ ਕੱਟੀ ਤੇ ਢਾਂਚਾ ਵੀ ਸੋਹਣਾ। ਬਸ ਠੀਕ ਹੈ ਬਾਈ, ਮੋੜ ਦੇ। ਮਾਰਕਿੰਗ ਦੀ ਗੱਲ ਕਰੀਏ ਤਾਂ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀ ਦੋਸਤੋ ਇਹ ਕੱਟੀ ਹੈ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਵਾਈਟਨੈਸ ਹੋਊਗੀ, ਠੀਕ ਹੈ। ਵੈਸੇ ਢਾਂਚਾ ਸੋਹਣਾ, ਸਵੀ ਆ ਦੋਸਤੋ ਕੱਟੀ ਇਹ। ਪੁੜੇ ਪਾੜੇ ਦੇਖੋ, ਬਿਲਕੁਲ ਚੱਕਮਿਆਂ ਦੀ ਕੱਟੀ ਹੋਊਗੀ ਇਹ, ਠੀਕ ਹੈ ਜੀ। ਤੇ ਵਾਈਟਨੈਸ ਪ੍ਰੋਪਰ ਸਾਰੀ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ,
ਹਾਂਜੀ, ਸਾਰੇ ਜਵਾਬ ਹੈ ਬਈ, ਥੱਲੇ ਵੀ ਜਵਾਬ ਹੈਗਾ ਜੀ, ਇੱਧਰ ਕੈਮਰਾ ਮਾਰ ਦਿਓ ਥੱਲੇ, ਥੱਲੇ ਧੁੰਨ ਵਾਲਾ।
ਹਾਂ ਜਿੰਨੀ ਵੀ ਮੰਨ ਕੇ ਚੱਲੋ ਵੀ ਮਾਰਕਿੰਗ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ, ਪ੍ਰੋਪਰ ਮਾਰਕਿੰਗ ਹੋਊਗੀ। ਥਣ ਦੋਸਤੋ ਚਾਰ ਹੋਣਗੇ ਵਧੀਆ, ਤੁਹਾਨੂੰ ਦਿਖਾਤੇ ਆ, ਇੱਕ ਵਾਰੀ ਫੇਰ ਦਿਖਾ ਦਿੰਨਾ, ਠੀਕ ਹੈ ਜੀ। ਤੇ ਰੇਟ ਇਸ ਨਗ ਦਾ ਦੋਸਤੋ ਬਿਆਲੀ ਹਜ਼ਾਰ ਆ ਦੋਸਤੋ। ਥਣ ਚਾਰ ਹੋਣਗੇ ਵਧੀਆ ਪ੍ਰੋਪਰ ਤੇ ਸ਼ਕੀਨ ਹੈ ਕੱਟੀ ਦੋਸਤੋ। ਬਿਆਲੀ ਹਜ਼ਾਰ ਰੇਟ, ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ। ਅੱਛਾ, ਨਾਲ ਹੀ ਬਾਈ ਜਿਹੜੀ ਝੋਟੀ ਇੱਕ ਹੋਰ ਖੜੀ ਆ ਮੁਰ੍ਹਾ ਨਸਲ ਦੀ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਮੰਨ ਕੇ ਚੱਲੋ ਹੈਗੀ ਹੈ ਜੀ ਦੋ ਸਾਲ ਤੋਂ ਉੱਤੇ ਹੈ ਇਹ।
ਅੱਛਾ, ਤੇ ਦੰਦੋਂ ਕਿਵੇਂ ਹੋਊਗੀ?
ਹਾਂਜੀ, ਦੰਦੂ ਦੋਨ ਦੇ ਹਜੇ ਚੱਕੀ ਜਾਂਦੀ ਹੈ ਜੀ।
ਦੋਂਦ ਵਾਲੇ ਚੱਕ ਦੀ। ਖੋਲ ਲਿਆ ਬਾਈ।
ਹਾਂਜੀ, ਹਜੇ ਬਰਾਬਰ ਨਹੀਂ ਕੀਤੇ, ਚੱਕੀ ਜਾਂਦੀ ਹੈ ਦੋਂਦ ਵਾਲੇ।
ਅੱਛਾ, ਜੈਡ ਬਲੈਕ ਆ ਇਹ,
ਹਾਂਜੀ ਹਾਂਜੀ, ਜੈਡ ਬਲੈਕ ਹੈ ਜੀ, ਵਧੀਆ ਹਰਿਆਣੇ ਦੀ ਝੋਟੀ ਹੈ।
ਠੀਕ ਹੈ। ਅੱਛਾ, ਰੇਟ ਕੀ ਹੈ ਇਹਦਾ?
ਹਾਂਜੀ, ਰੇਟ ਇਹਦਾ ਪਚਵੰਜਾ ਹੈ ਜੀ।
ਪਚਵੰਜਾ ਹਜ਼ਾਰ, ਠੀਕ ਹੈ।
ਹਾਂਜੀ,
ਖੋਲ ਲਿਆ ਦੋ ਸੌ ਪਚਵੰਜਾ ਹਜ਼ਾਰ ਰੇਟ ਇਹ ਦੂਜੇ ਨੰਬਰ ਵਾਲੀ ਝੋਟੀ ਦਾ। ਉਮਰੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੋ ਸਵਾ ਦੋ ਸਾਲ ਉਮਰ। ਸਿੰਗਾਂ ਦੀ ਪ੍ਰੋਪਰ ਸ਼ੌਕੀਨ ਹੋਊਗੀ ਦੋਸਤੋ, ਬਿਲਕੁਲ ਨੇੜਿਓਂ ਗੋਲ ਕੀਤੇ ਹੋਏ ਝੋਟੀ ਦੇ ਸਿੰਗ ਹੈ ਤੇ ਸੀਮਨ ਲੈਣ ਲਈ ਦੋਸਤੋ ਬਿਲਕੁਲ ਤਿਆਰ ਹੈ ਇਹ ਝੋਟੀ।
ਬਿਲਕੁਲ ਤਿਆਰ ਹੈ ਜੀ।
ਸਿੰਗ ਦੇਖੋ ਬਿਲਕੁਲ ਨੇੜਿਓਂ ਦੋਸਤੋ ਇਸ ਝੋਟੀ ਦੇ ਸਿੰਗ ਗੋਲ ਕੀਤੇ ਹੋਏ ਆ। ਢਾਂਚਾ ਸੋਹਣਾ, ਵੈਸੇ ਸੰਵੀ ਚੰਗੀ ਹੈ, ਕੱਦ ਕਾਠ ਵੀ ਠੀਕ ਆ ਉਮਰ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਬਾਕੀ ਦੋਸਤੋ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਝੋਟੀ। ਇਹਦਾ weight ਤੇ ਇਹਦਾ ਕੱਦ ਕਾਠ ਹਾਂ ਸਹੀ ਠੀਕ ਹੈ ਦੋਸਤੋ, ਪ੍ਰੋਪਰ ਸ਼ੌਕੀਨ ਝੋਟੀ ਹੈ, ਜੈਡ ਬਲੈਕ ਹੋਊਗੀ।
ਸ਼ਕੀਨ ਬਹੁਤ ਹੈ ਜੀ ਬਿਲਕੁਲ। ਆਹ ਵੇਖੋ ਸਿੰਗੀ ਜਮਾ ਕੋਕਾ ਹੀ ਹੈ ਬਿਲਕੁਲ ਹੀ।
ਵੈਸੇ ਢਾਂਚਾ ਸੋਹਣਾ ਇਸ ਝੋਟੀ ਦਾ, ਠੀਕ ਹੈ ਜੀ। ਇਹ ਤੁਹਾਨੂੰ ਪਸੰਦ ਆਊਗੀ। ਦੂਜੇ ਨੰਬਰ ਤੇ ਦਿਖਾ ਰਿਹਾ, ਰੇਟ ਪਚਵੰਜਾ ਹਜ਼ਾਰ ਆ ਦੋਸਤੋ, ਵਿੱਚੋਂ ਮਾਨਤਾਨ ਹੋਊਗਾ। ਜੈਡ ਬਲੈਕ ਝੋਟੀ, ਠੀਕ ਹੈ ਜੀ, ਦੂਜੇ ਨੰਬਰ ਵਾਲੀ। ਥਣ ਦੋਸਤੋ ਚਾਰ ਵਧੀਆ ਗੈਪ ਤੇ ਥਣ ਹੋਣਗੇ, ਠੀਕ ਹੈ ਜੀ। ਤੇ ਵੈਸੇ ਝੋਟੀ ਇਹ ਬਿਲਕੁਲ ਠੰਡੇ ਸੁਭਾਅ ਦੀ ਹੈ। ਦੂਜੇ ਨੰਬਰ ਤੇ,
ਹਾਂ, ਬਹੁਤ ਠੰਡੀ ਹੈ ਜੀ, ਜਿੱਥੇ ਮਰਜ਼ੀ ਹੱਥ ਮਾਰੀ ਜਾਓ ਲੈ, ਕੋਈ ਪਰਵਾਹ ਹੀ ਨਹੀਂ ਇਹਨੂੰ, ਬਹੁਤ ਠੰਡੀ ਹੈ।
ਹਾਂ ਠੀਕ ਹੈ, ਦੂਜੇ ਨੰਬਰ ਤੇ ਤੁਹਾਨੂੰ ਦੋਸਤੋ ਦਿਖਾਈ ਆ ਇਹ, ਰੇਟ ਪਚਵੰਜਾ ਹਜ਼ਾਰ ਆ, ਵਿੱਚੋਂ ਮਾਨਤਾਨ ਹੋਊਗਾ। ਅੱਛਾ ਬਈ, ਲਾਸਟ ਦੀ ਜਿਹੜੀ ਆਪਣੇ ਕੋਲ ਇੱਕ ਤੋਕੜ ਗੱਬਣ ਮੱਝ ਆ, ਇਹਦੀ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਗੱਬਣ ਹੈ ਤੇ ਕਿੰਨਾ ਦੁੱਧ ਆ?
ਹਾਂਜੀ ਹਾਂਜੀ। ਇਹ ਇਹ ਢਾਈਆਂ ਦੀ ਗੱਬਣ ਹੈ ਜੀ, ਚੈੱਕ ਪਾਸ, ਤੇ ਪੰਜ ਲੀਟਰ ਦੁੱਧ ਹੈ ਜੀ ਦੋਨੇ ਡੰਗਾਂ ਦਾ।
ਹਾਂਜੀ, ਅੱਛਾ ਅੱਛਾ, ਇਸ ਟਾਈਮ ਮੰਨ ਕੇ ਚੱਲ ਵੀ ਕੋਈ ਵੀਰ ਆਵੇ ਤਾਂ ਇੱਥੋਂ ਤਸੱਲੀ ਹੋ ਜਾਊਗੀ ਪੰਜ ਲੀਟਰ ਦੀ, ਠੀਕ ਹੈ।
ਹਾਂ ਹਾਂ, ਹੋ ਜੂਗੀ ਜੀ, ਹੋ ਜੂਗੀ, ਕਰਾ ਦਿਆਂਗੇ ਆਪਾਂ। ਹਾਂਜੀ
ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੋਈ ਵੀ ਹੈ,
ਹਾਂਜੀ, ਚੈੱਕ ਪਾਸ ਹੋਈ ਹੈ, ਆਪਾਂ ਕਰਾ ਕੇ ਲਿਆਂਦੀ ਹੈ ਚੈੱਕ ਪਾਸ।
ਠੀਕ ਹੈ।
ਹਾਂਜੀ।
ਤੇ ਖੋਲ ਲੈ, ਇਹਦਾ ਬੱਚਾ ਬੁੱਚਾ ਹੈਗਾ ਕਿ ਨਹੀਂ ਮਗਰ?
ਨਹੀਂ, ਬੱਚਾ ਹੈ ਨਹੀਂਗਾ ਜੀ ਮਗਰ।
ਨਹੀਂ ਹੈ ਨਹੀਂ, ਠੀਕ ਹੈ।
ਹਾਂ, ਠੰਡੀ ਸੀਲ ਇਹ ਵੀ ਬਹੁਤ ਹੈ। ਆ ਵੇਖੋ, ਜਿੱਥੇ ਮਰਜ਼ੀ ਹੱਥ ਮਾਰੀ ਜਾਓ।
ਅੱਛਾ ਠੀਕ ਹੈ।
ਆ ਵੇਖੋ, ਪੂਛ ਚੱਕ ਲਈ, ਤੁਹਾਡੇ ਸਾਹਮਣੇ ਹੀ ਹੈ।
ਹਾਂ, ਬਾਕੀ ਲੇਵੇ ਲੂਏ ਦੀ ਦੋਸਤੋ ਬਣਤਰ ਚੰਗੀ ਆ, ਤੁਹਾਨੂੰ ਚੈੱਕ ਕਰਾਉਣਾ ਮੈਂ ਸਾਰੀ। ਤੇ ਥਣ ਵੀ ਸੋਹਣਾ ਹੱਥ ਚਵਾਈ ਵਾਲਾ।
ਹਾਂ,
ਫਿਰ ਮਿਲਦੀ ਕਾਤੇ, ਟੀਕੇ ਤੇ ਕਿ ਪਹਾੜੇ ਤੇ?
ਇਹ ਉੱਥੇ ਤਾਂ ਆਪਾਂ ਪਹਾੜੇ ਤੇ ਚੋ ਕੇ ਲਿਆਂਦੀ ਹੈ, ਇੱਥੇ ਇੱਕ ਡੰਗ ਟੀਕੇ ਤੇ ਹੈ ਤੇ ਇੱਕ ਡੰਗ ਪਹਾੜੇ ਤੇ ਹੈ।
ਅੱਛਾ ਅੱਛਾ ਠੀਕ ਹੈ ਦੋਸਤੋ, ਇਹ ਝੋਟੀ ਤੁਹਾਨੂੰ ਦਿਖਾ ਰਿਹਾ ਤੋਕੜ ਗੱਬਣ, ਤਿੰਨ ਮਹੀ ਢਾਈ ਮਹੀਨਿਆਂ ਦੀ ਦੋਸਤੋ ਇਹ ਗੱਬਣ ਹੈ ਤੇ ਪੰਜ ਲੀਟਰ ਇਸ ਝੋਟੀ ਥੱਲੇ ਦੋਸਤੋ ਦੁੱਧ ਤਿਆਰ ਆ।
ਹਾਂਜੀ। ਪਾਵੜ ਚੱਲ।
ਜਿਹੜਾ ਵੀ ਵੀਰ ਆ ਕੇ ਇੱਥੇ ਪ੍ਰੋਪਰ ਤਸੱਲੀ ਕਰ ਸਕਦਾ, ਠੀਕ ਹੈ ਜੀ।
ਹਾਂ, ਸਿੰਗਾ ਸੁੰਗਾ ਦੀ ਇਹ ਵੀ ਬਹੁਤ ਸ਼ੌਕੀਨ ਹੈ ਜੀ।
ਹਾਂ, ਝੋਟੀ ਇਹ ਵੀ ਦੋਸਤੋ ਸ਼ੌਕੀਨ ਹੈ ਪ੍ਰੋਪਰ ਦੰਦ ਸਿੰਗਾਂ ਸੁੰਗਾਂ ਦੀ, ਠੀਕ ਹੈ ਜੀ। ਤੇ ਬਾਕੀ ਥਣ ਹਵਾਨਾ ਵੀ ਸੋਹਣਾ ਇਸ ਝੋਟੀ ਦਾ। ਬਾਕੀ ਨਾਰਮਲ ਜਿਹਾ ਕੱਦ ਆ, ਜਿੰਨਾ ਕੁ ਆਮ ਮੱਝਾਂ ਦਾ ਕੱਦ ਹੁੰਦਾ, ਠੀਕ ਹੈ। ਤੇ ਝੋਟੀ ਵੈਸੇ ਬਿਲਕੁਲ ਠੰਡੇ ਸੁਭਾਅ ਦੀ ਹੈ। ਹੱਥ ਚੁਆਈ ਵਾਲਾ ਦੋਸਤੋ ਥਣ ਆ, ਠੀਕ ਹੈ। ਤੇ ਬਾਈ ਕਹਿੰਦਾ ਵੀ ਇੱਕ ਟਾਈਮ ਇਹ ਪਹਾੜੇ ਤੇ ਮਿਲਦੀ ਆ ਤੇ ਇੱਕ ਟਾਈਮ ਇਹ ਟੀਕਾ ਲੈਂਦੀ ਆ। ਬਾਈ ਕਿਹੜੇ ਟਾਈਮ ਟੀਕਾ ਲਾਉਂਦੇ ਹੋ ਜੀ?
ਹਾਂ, ਇੱਕ ਟਾਈਮ ਟੀਕਾ ਲੈਂਦੀ ਹੈ। ਇਹ ਤੜਕੇ ਲੈਂਦੀ ਜੀ ਟੀਕਾ।
ਤੜਕੇ, ਠੀਕ ਹੈ।
ਹਾਂਜੀ।
ਤੇ ਕਿੰਨਵੇਂ ਸੂਏ ਲਈ ਮੰਨ ਕੇ ਚੱਲੇ ਵੀ ਗੱਭਣ ਹੈ ਇਹ?
ਇਹ ਦੂਜੇ ਲਈ ਗੱਭਣ ਹੈ ਜੀ, ਪਹਿਲਾ ਸੂਆ ਹੀ ਸੂਈ ਆ। ਹਾਂ ਹਾਂ,
ਪਹਿਲਾ ਸੂਆ ਸੂ ਕੇ ਦੂਜੇ ਲਈ ਗੱਭਣ ਹੈ। ਅੰਦਾਜ਼ਾ ਕਿੰਨਾ ਕੁ ਦੁੱਧ ਸੀਗਾ ਸੱਜਰ ਦਾ?
ਬਾਰਾਂ ਕੁ ਲੀਟਰ ਦੱਸਿਆ ਜੀ ਉਹਨਾਂ ਨੇ।
ਅੱਛਾ, ਬਾਰਾਂ ਲੀਟਰ, ਠੀਕ ਹੈ ਦੋਸਤੋ, ਬਾਰਾਂ ਲੀਟਰ ਸੱਜਰ ਦਾ ਦੁੱਧ ਹੈ, ਠੀਕ ਹੈ।
ਹਾਂ
ਇਸ ਟਾਈਮ ਪੰਜ ਲੀਟਰ ਦੋਸਤੋ ਦੁੱਧ ਤਿਆਰ ਆ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੋਈ ਵੀ ਆ ਦੂਜੇ ਦੂਜੇ ਸੂਏ ਲਈ।
ਚੈੱਕ ਪਾਸ ਹੈ। ਹਾਂਜੀ। ਹਾਂ, ਚਵਾਈ ਚੂਈ ਦੀ ਬਹੁਤ ਸਾਫ਼ ਹੈ।
ਰੇ ਰੇਟ ਕੀ ਹੋਊਗਾ?
ਰੇਟ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਜੀ।
ਦੱਸ ਹੀ ਦਈਏ ਯਾਰ, ਫੋਨ ਤੇ ਕੀ ਕਰਨ, ਦੱਸ ਹੀ ਦੇ।
ਹੈ, ਇਹਦਾ ਮੁੱਲ ਬਿਆਸੀ ਹੈ ਜੀ। ਚੱਲ ਹਾਂ, ਬਿਆਸੀ।
ਬਿਆਸੀ ਹਜ਼ਾਰ, ਠੀਕ ਹੈ ਦੋਸਤੋ, ਬਿਆਸੀ ਹਜ਼ਾਰ ਰੇਟ ਇਹ ਤੀਜੇ ਨੰਬਰ ਵਾਲੀ ਝੋਟੀ ਦਾ। ਤੋਕੜ ਗੱਬਣ ਆ ਦੋਸਤੋ, ਚੈੱਕ ਪਾਸ ਹੋਈ ਵੀ ਆ। ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਇੱਥੇ ਦੋ ਟਾਈਮ ਚਾਰ ਟਾਈਮ ਤਸੱਲੀ ਕਰ ਸਕਦਾ। ਪੰਜ ਲੀਟਰ ਦੁੱਧ ਹੈ, ਠੀਕ ਹੈ, ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੋਈ ਹੈ। ਚੈੱਕ ਪਾਸ ਤੁਸੀਂ ਇੱਥੇ ਆ ਕੇ ਵੀ ਕਰਵਾ ਸਕਦੇ ਹੋ। ਰੇਟ ਦੋ ਸੌ ਬਿਆਸੀ ਹਜ਼ਾਰ ਇਹ ਤੀਜੇ ਨੰਬਰ ਵਾਲੀ ਝੋਟੀ ਦਾ। ਤੇ ਇੱਧਰ ਵੀ ਝੋਟੀਆਂ ਜਿਹੜੀਆਂ ਤਿੰਨੇ ਹੀ ਨਾਗੀ ਵੈਸੇ ਤੁਹਾਨੂੰ ਤੋੜ ਕੇ ਦਿਖਾਤੇ ਆ, ਰੇਟ ਦੱਸਤਾ। ਜਿਹੜਾ ਵੀ ਨਗ ਦੋਸਤੋ ਪਸੰਦ ਆਵੇ ਖਰੀਦ ਲਿਓ। ਤੇ ਚਲੋ ਠੀਕ ਆ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।